ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਆਰਾਧਨਾ ਦੇਵੀ ਦੇਵਤੇ, ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਸ਼ਿਵ ਦੇ ਗਣ, ਦੇਵਤਿਆਂ ਦੇ ਰਾਗੀ, ਜਖ ਕਿੰਨਰ ਆਦਿਕ ਸਾਰੇ ਤੇਰਾ ਸਿਮਰਨ ਕਰਦੇ ਹਨ ਤੇ ਗੁਣ ਉਚਾਰਦੇ ਹਨ। ਮਹਾਰਾਜ ਨੇ ਦੱਸਿਆ ਇੱਥੇ, ਸੁਰ ਸਿੱਧ ਗਣ ਗੰਧਰਬ ਧਿਆਵੇ, ਜਖ ਕਿੰਨਰ ਗੁਣ ਭੰਨੀ। ਵੀ ਤੈਨੂੰ ਸਾਰੀ ਸ੍ਰਿਸ਼ਟੀ ਦੇ ਜੀਵ ਤੇਰਾ ਗੁਣ ਗਾਇਨ ਕਰਦੇ ਹਨ, ਤੇਰੇ ਹੀ ਗੁਣ ਗਾਉਂਦੇ ਹਨ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਕੋਟ ਇੰਦਰ ਅਨੇਕ ਦੇਵਾ, ਜਪਤ ਸੁਆਮੀ ਜੈ ਜੈਕਾਰ। ਮਹਾਰਾਜ ਕਹਿੰਦੇ, ਕਰੋੜਾਂ ਇੰਦਰ, ਅਨੇਕਾਂ ਦੇਵਤੇ ਮਾਲਕ ਪ੍ਰਭੂ ਦੀ ਜੈਕਾਰ ਜਪਦੇ ਰਹਿੰਦੇ ਹਨ। ਅਨਾਥ ਨਾਥ ਦਿਆਲ ਨਾਨਕ, ਸਾਧ ਸੰਗਤ ਮਿਲ ਉਧਾਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਸ ਨਿਖਸਮਿਆਂ ਦੇ ਖਸਮ ਪ੍ਰਭੂ ਨੂੰ, ਦਇਆ ਦੇ ਸੋਮੇ ਪ੍ਰਭੂ ਨੂੰ ਸਾਧ ਸੰਗਤ ਦੀ ਰਾਹੀਂ ਹੀ ਮਿਲ ਕੇ ਸੰਸਾਰ ਸਮੁੰਦਰ ਤੋਂ ਬੇੜਾ ਪਾਰ ਹੁੰਦਾ ਹੈ। ਕੋਟ ਦੇਵੀ ਜਾ ਕੋ ਸੇਵੇ, ਲਖਮੀ ਅਨਕ ਭਾਤ। ਗੁਪਤ ਪ੍ਰਗਟ ਜਾ ਕੋ ਅਰਾਧੇ, ਪੌਣ ਪਾਣੀ ਦਿਨਸ ਰਾਤ। ਵਾਹ! ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੈਨੂੰ ਕਰੋੜਾਂ ਦੇਵੀਆਂ ਜਿਸ ਪਰਮਾਤਮਾ ਦੀ ਸੇਵਾ ਭਗਤੀ ਕਰਦੀਆਂ ਹਨ, ਕਰੋੜਾਂ ਦੇਵੀਆਂ ਜਿਸ ਪਰਮਾਤਮਾ ਦੀ ਸੇਵਾ ਕਰਦੀਆਂ ਹਨ, ਧਨ ਦੇਵੀ ਲਕਸ਼ਮੀ ਅਨੇਕਾਂ ਤਰੀਕਿਆਂ ਨਾਲ ਜਿਸ ਦੀ ਸੇਵਾ ਕਰਦੀ ਹੈ। ਕੋਟ ਦੇਵੀ ਜਾ ਕੋ ਸੇਵੇ, ਲਖਮੀ ਅਨਕ ਭਾਂਤ। ਵੀ ਗਿਣਤੀ ਤੋਂ ਬਾਹਰ ਹੀ ਨੇ, ਜਿੰਨੇ ਵੀ ਤੂੰ ਜੀਵ ਪੈਦਾ ਕੀਤੇ ਨੇ, ਦੇਵੀ ਦੇਵਤੇ ਅਖਵਾਉਂਦੇ ਨੇ, ਸਭ ਤੇਰੀ ਆਰਾਧਨਾ ਕਰਦੇ ਨੇ ਮਹਾਰਾਜ। ਤੇ ਇੱਕ ਗੁਪਤ ਪ੍ਰਗਟ, ਗੁਪਤ ਪ੍ਰਗਟ ਜਾ ਕੋ ਆਰਾਧੇ, ਪੌਣ ਪਾਣੀ ਦਿਨਸ ਰਾਤ। ਜਿਹੜੇ ਦਿਸਦੇ ਅਣਦਿਸਦੇ ਸਾਰੇ ਜੀਵ ਜੰਤੂ ਜਿਸ ਪਰਮਾਤਮਾ ਦਾ ਆਰਾਧਨ ਕਰਦੇ ਹਨ, ਹਵਾ, ਪਾਣੀ, ਦਿਨ, ਰਾਤ, ਜਿਸ ਨੂੰ ਧਿਆਉਂਦੇ ਹਨ, ਉਹ ਅਕਾਲ ਪੁਰਖ ਵਾਹਿਗੁਰੂ ਸਾਰੇ ਜੀਵਾਂ ਵਿੱਚ ਸਮਾਇਆ ਹੋਇਆ ਹੈ, ਕਣ ਕਣ ਵਿੱਚ ਵਸਦਾ। ਜਿਹਨੂੰ ਆਪਾਂ ਰਾਮ ਰਾਮ ਕਹਿੰਦੇ ਹਾਂ, ਭਾਵ ਰਮੇ ਹੋਏ ਤੋਂ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਾਰੇ ਦੇਵੀ ਦੇਵਤੇ, ਦੈਂਤ, ਜੀਵ ਜੰਤੂ, ਦਿਨ ਰਾਤ, ਸੂਰਜ ਚੰਦ, ਸਭ ਉਹਨੂੰ ਧਿਆਉਂਦੇ ਨੇ। ਨਖੱਤਰ ਸਸੀ ਅਰ ਸੂਰ ਧਿਆਵੇ, ਨਖੱਤਰ ਸਸੀ ਅਰ ਸੂਰ ਧਿਆਵੇ, ਬਸੁੱਧ ਸਗਨਾ ਗਾਵੇ। ਬੇਅੰਤ ਤਾਰੇ, ਚੰਦਰਮਾ ਅਤੇ ਸੂਰਜ ਜਿਸ ਪਰਮਾਤਮਾ ਦਾ ਧਿਆਨ ਧਰਦੇ ਹਨ, ਧਰਤੀ ਜਿਸ ਦੀ ਸਿਫਤ ਸਲਾਹ ਕਰਦੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੇ ਨੇ ਸਤਿਗੁਰੂ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਫੋਟੋ ਆਪਾਂ ਲਾਈ ਆ ਦਸ਼ਮੇਸ਼ ਪਿਤਾ ਦੀ, ਕਿਉਂਕਿ ਫੋਟੋ ਤੋਂ ਨਹੀਂ ਆਪਾਂ ਨੂੰ ਸਿੱਖਿਆ ਮਿਲਣੀ ਕੋਈ। ਹਾਂ, ਆਪਾਂ ਨੇ ਇੱਕ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਫੋਟੋ ਆਪਣੇ ਸੇਵ ਹੋਈ ਹੋਈ ਆ। ਹੁਣ ਆਪਾਂ ਨੂੰ ਮਤਲਬ ਆ ਇਹ ਫੋਟੋ ਦੇਖ ਕੇ ਚੇਤਾ ਆ ਜਾਂਦਾ ਵੀ ਦਸ਼ਮੇਸ਼ ਪਿਤਾ ਦੀ ਫੋਟੋ ਆ, ਆਪਣੇ ਮਾਈਂਡ ਵਿੱਚ ਵਸ ਗਈ ਨਾ। ਪਰ ਤੇਰੇ ਜੀਵਨ ਦਾ ਪਾਰ ਉਤਾਰਾ ਗੁਰੂ ਦੇ ਸ਼ਬਦ ਨੇ ਹੀ ਕਰਨਾ ਸੰਗਤ ਜੀ। ਸਗਲ ਬਾਣੀ, ਸਗਲ ਬਾਣੀ, ਸਗਲ ਖਾਣੀ, ਸਗਲ ਬਾਣੀ, ਸਦਾ ਸਦਾ ਧਿਆਵਦੇ ਧਿਆਵੇ। ਮਹਾਰਾਜ ਕਹਿੰਦੇ ਸਾਰੀਆਂ ਖਾਣੀਆਂ ਤੇ ਸਾਰੀਆਂ ਬੋਲੀਆਂ ਦਾ ਹਰੇਕ ਜੀਵ ਜਿਸ ਪਰਮਾਤਮਾ ਦਾ ਸਦਾ ਹੀ ਧਿਆਨ ਧਰ ਰਿਹਾ ਹੈ। ਚਾਰੇ ਖਾਣੀਆਂ ਜਿਹੜੇ ਪਸੀਨੇ 'ਚੋਂ ਹੋਏ ਆ ਜੀਵ, ਉਹ ਵੀ, ਆਂਡੇ ਤੋਂ ਪੈਦਾ ਹੋਣ ਵਾਲੇ ਉਹ ਵੀ, ਧਰਤੀ ਦੇ ਵਿੱਚੋਂ ਉੱਗਣ ਵਾਲੇ ਉਹ ਵੀ, ਤੇ ਜਿਹੜੇ ਜੇਰ ਤੋਂ ਪੈਦਾ ਹੁੰਦੇ ਨੇ ਉਹ ਵੀ, ਪਸ਼ੂ ਪੰਛੀ, ਕੀੜੇ ਮਕੌੜੇ, ਪੇੜ ਪੌਦੇ। ਅੱਗੇ ਅੱਗੇ ਮਹਾਰਾਜ ਦੱਸਦੇ ਨੇ, ਸਿਮਰਤ ਪੁਰਾਨ ਚਤੁਰ ਵੇਦ, ਖਟ ਸ਼ਾਸਤਰ ਜਾ ਕੋ ਜਪਾਤ। ਮਹਾਰਾਜ ਕਹਿੰਦੇ 27 ਸਿਮਰਤੀਆਂ, 18 ਪੁਰਾਣ, 4 ਵੇਦ, 6 ਸ਼ਾਸਤਰ ਜਿਸ ਪਰਮਾਤਮਾ ਨੂੰ ਜਪਦੇ ਰਹਿੰਦੇ ਹਨ, ਉਹ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਦਾ ਮਾਲਕ ਹੈ, ਪੈਦਾ ਕਰਨ ਵਾਲਾ ਤੇ ਸਾਂਭ ਸੰਭਾਲ ਕਰਨ ਵਾਲਾ।
ਅੱਗੇ ਸਤਿਗੁਰੂ ਦੱਸਦੇ ਨੇ, ਪਤਿਤ ਪਾਵਨ ਭਗਤ ਬਛਲ ਨਾਨਕ ਮਿਲੀਏ ਸੰਗ ਸਾਤ। ਮਹਾਰਾਜ ਕਹਿੰਦੇ ਉਸ ਪਤਿਤ ਪਾਵਨ ਪ੍ਰਭੂ ਨੂੰ, ਉਸ ਭਗਤ ਬਛਲ ਹਰੀ ਨੂੰ, ਹੇ ਨਾਨਕ, ਸਦਾ ਕਾਇਮ ਰਹਿਣ ਵਾਲੀ ਸਾਧ ਸੰਗਤ ਰਾਹੀਂ ਹੀ ਮਿਲ ਸਕੀਦਾ ਹੈ। ਗੁਰੂ ਦੀ ਸੰਗਤ ਕਰਨੀ ਹੈ, ਸਾਧੂ ਦੀ ਸੰਗਤ ਕਰਨੀ ਹੈ, ਗੁਰੂ ਦੀ ਸੰਗਤ ਰਾਹੀਂ ਹੀ ਮਿਲਿਆ ਜਾ ਸਕਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਜੇਤੀ ਪ੍ਰਭੂ ਜਨਾਈ ਰਸਨਾ ਤੇਤਾ ਭਨੀ, ਰਸਨਾ ਤੇਤ ਭਨੀ। ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਨੀ। ਜਿਤਨੀ ਸ੍ਰਿਸ਼ਟੀ ਦੀ ਸੂਝ ਪ੍ਰਭੂ ਨੇ ਮੈਨੂੰ ਦਿੱਤੀ ਹੈ, ਉਤਨੀ ਮੇਰੀ ਜੀਭ ਨੇ ਬਿਆਨ ਕਰ ਦਿੱਤੀ ਹੈ ਕਿ ਇਤਨੀ ਸ੍ਰਿਸ਼ਟੀ ਪਰਮਾਤਮਾ ਦੀ ਸੇਵਾ ਭਗਤੀ ਕਰ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਜਿੰਨੀ ਕੁ ਮੈਨੂੰ ਬਖਸ਼ਿਸ਼ ਕੀਤੀ ਹੈ, ਮੈਂ ਉਨੀ ਕੁ ਬਿਆਨ ਕੀਤੀ ਹੈ। ਤੇ ਇਦੋਂ ਪਰੇ ਹੋਰ ਪਤਾ ਨਹੀਂ ਕੀ ਆ, ਕੀ ਕੁਝ ਆ। ਜਿਵੇਂ ਕਿਹਾ ਬਈ ਧਰਤੀ ਹੋਰ ਪਰੇ ਹੋਰ ਹੋਰ, ਉਹ ਤਾਂ ਇੱਕ ਦ੍ਰਿਸ਼ਟਾਂਤ ਦਿੱਤਾ ਸੀ ਨਾ ਗੁਰੂ ਸਾਹਿਬ ਨੇ ਵੀ ਜ਼ਿਆਦਾ ਮਨੁੱਖਤਾ ਮੰਨਦੀ ਸੀਗੀ ਬਈ ਇੱਕ ਧਰਤੀ ਦੇ ਥੱਲੇ ਬੈਲ ਖੜ੍ਹਾ ਤੇ ਉਹ ਆਪਣੇ ਸਿੰਗਾਂ 'ਤੇ ਧਰਤੀ ਨੂੰ ਚੱਕੀ ਖੜ੍ਹਾ। ਉਹ ਮਹਾਰਾਜ ਨੇ ਸਮਝਾਉਣਾ ਕੀਤਾ ਸੀ ਵੀ ਜੇ ਉਹ ਧਰਤੀ ਨੂੰ ਚੱਕੀ ਖੜ੍ਹਾ ਬੈਲ ਇੱਕ, ਤੇ ਉਹ ਕਾਹਦੇ 'ਤੇ ਖੜ੍ਹਾ? ਉਹਦੇ ਥੱਲੇ ਇੱਕ ਹੋਰ ਧਰਤੀ ਹੋਊ, ਉਹਦੇ ਥੱਲੇ ਇੱਕ ਹੋਰ ਬਲਦ ਹੋਊ, ਇੱਕ ਹੋਰ ਧਰਤੀ ਹੋਊ। ਫਿਰ ਮਹਾਰਾਜ ਕਹਿੰਦੇ ਧਰਤੀ ਹੋਰ ਪਰੇ ਹੋਰ, ਫਿਰ ਇਹ ਮੁੱਕਣੀ ਨਹੀਂ ਕਹਾਣੀ, ਫਿਰ ਤਾਂ ਚੱਲੀ ਜਾਣੀ ਆ। ਵੀ ਉਹ ਬੇਅੰਤ ਹੈ, ਪਤਾ ਨਹੀਂ ਉਹਦਾ ਕਿੱਡਾ ਕੁ ਵੱਡਾ ਪਸਾਰਾ ਹੈ, ਉਹੀ ਜਾਣਦਾ। ਮਹਾਰਾਜ ਕਹਿੰਦੇ ਵੀ ਜਿਤਨੀ ਕੁ ਮੈਨੂੰ ਸ੍ਰਿਸ਼ਟੀ ਦੀ ਸੂਝ ਬੂਝ ਨੇ, ਸੂਝ ਪ੍ਰਭੂ ਨੇ ਮੈਨੂੰ ਦਿੱਤੀ ਹੈ, ਮਹਾਰਾਜ ਕਹਿੰਦੇ ਮੈਂ ਓਨਾ ਕੁ ਬਿਆਨ ਕਰਤਾ ਵੀ ਤੈਨੂੰ ਚੰਦ, ਸੂਰਜ, ਦੇਵੀ ਦੇਵਤੇ, ਆਕਾਸ਼ ਪਤਾਲ, ਚੰਦਰਮਾ, ਤਾਰੇ ਸਭ ਤੇਰਾ ਗੁਣ ਗਾਉਂਦੇ ਨੇ। ਤੇ ਮਨੁੱਖ ਤੂੰ ਵੀ ਗਾ ਲਾ ਫਿਰ ਹੁਣ, ਤੂੰ ਮੇਰਾ ਖਿਆਲ ਆ ਵਾਂਝਾ ਮਨੁੱਖ, ਤੂੰ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਹੀਂ ਗਾਉਂਦਾ, ਬਾਕੀ ਸਾਰੇ ਗਾਉਂਦੇ ਨੇ ਕਿਉਂਕਿ ਉਹਦੇ ਨਿਯਮ ਵਿੱਚ ਰਹਿ ਰਹੇ ਨੇ, ਉਹਦੇ ਨਿਯਮ ਵਿੱਚ ਚੱਲ ਰਹੇ ਨੇ, ਤੂੰ ਨਿਯਮੋਂ ਬਾਹਰ ਹੋ ਜਾਣਾ ਮਨੁੱਖ। ਅੱਗੇ ਮਹਾਰਾਜ ਦੱਸਦੇ ਨੇ, ਅਨਜਾਨਤ ਜੋ ਸੇਵੇ ਤੇਤੀ ਨਾ ਜਾਏ ਗਣੀ। ਮਹਾਰਾਜ ਕਹਿੰਦੇ ਹੋਰ ਪਰ ਹੋਰ ਜਿਤਨੀ ਲੁਕਾਈ ਦਾ ਮੈਨੂੰ ਪਤਾ ਨਹੀਂ, ਜਿਹੜੀ ਉਹ ਲੁਕਾਈ ਪ੍ਰਭੂ ਦੀ ਸੇਵਾ ਭਗਤੀ ਕਰਦੀ ਹੈ, ਉਹ ਮੈਥੋਂ ਗਿਣੀ ਨਹੀਂ ਜਾ ਸਕਦੀ।
ਬੇਅੰਤ ਹੋ ਗਿਆ ਨਾ, ਅੰਤ ਨਹੀਂ ਪਾਇਆ ਜਾ ਸਕਦਾ। ਅਬਗਤ ਅਗਣਤ ਅਥਾਹ ਠਾਕੁਰ ਸਗਲ ਮੰਝੇ ਬਾਹਰਾ, ਸਗਲ ਮੰਝੇ ਬਾਹਰਾ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਅਦ੍ਰਿਸ਼ਟ ਹੈ, ਉਸ ਦੇ ਗੁਣ ਗਿਣੇ ਨਹੀਂ ਜਾ ਸਕਦੇ। ਉਹ ਮਾਨੋ ਬੇਅੰਤ ਡੂੰਘਾ ਸਮੁੰਦਰ ਹੈ। ਉਹ ਸਭ ਦਾ ਮਾਲਕ ਹੈ, ਸਭ ਜੀਵਾਂ ਦੇ ਅੰਦਰ ਵੀ ਹੈ ਤੇ ਸਭ ਤੋਂ ਵੱਖਰਾ ਵੀ ਹੈ। ਸਰਬ ਜਾਚਕ ਏਕ ਦਾਤਾ, ਨਾ ਦੂਰ ਸੰਗੀ ਜਾਹਰਾ। ਮਹਾਰਾਜ ਕਹਿੰਦੇ ਸਾਰੇ ਜੀਵ ਜੰਤ ਉਸ ਦੇ ਦਰ ਤੇ ਮੰਗਤੇ ਹਨ, ਉਸ ਦੇ ਦਰ ਦੇ ਮੰਗਤੇ ਹਨ। ਉਹ ਇੱਕ ਸਭ ਨੂੰ ਦਾਤਾਂ ਦੇਣ ਵਾਲਾ ਹੈ। ਉਹ ਕਿਸੇ ਵੀ ਜੀਵ ਤੋਂ ਦੂਰ ਨਹੀਂ ਹੈ। ਉਹ ਸਭ ਦੇ ਨਾਲ ਵਸਦਾ ਹੈ ਤੇ ਪ੍ਰਤੱਖ ਹੈ। ਬਸ ਭਗਤ ਥੀਆ ਮਿਲੇ ਜੀਆ, ਤਾਂ ਕੀ ਉਪਮਾ ਕਿਤ ਗਨੀ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਆਪਣੇ ਭਗਤਾਂ ਦੇ ਵੱਸ ਵਿੱਚ ਹੈ। ਜਿਹੜੇ ਜੀਵ ਉਸ ਨੂੰ ਮਿਲ ਪੈਂਦੇ ਹਨ, ਉਹਨਾਂ ਦੀ ਵਡਿਆਈ ਮੈਂ ਕਿਤਨੀ ਕੁ ਬਿਆਨ ਕਰਾਂ, ਬਿਆਨ ਨਹੀਂ ਕੀਤੀ ਜਾ ਸਕਦੀ। ਇਹ ਦਾਨ ਮਾਨ ਨਾਨਕ ਪਾਏ, ਇਹ ਦਾਨ ਮਾਨ ਨਾਨਕ ਪਾਏ, ਸੀਸ ਸਾਧਾ ਧਰ ਚਰਨੀ। ਜੇ ਉਸ ਦੀ ਮਿਹਰ ਹੋਵੇ ਤਾਂ ਨਾਨਕ ਉਸ ਦੇ ਭਗਤ ਜਨਾਂ ਦੇ ਚਰਨਾਂ ਉੱਤੇ ਆਪਣਾ ਸਿਰ ਰੱਖੀ ਰੱਖੇ। ਆਸਾ ਮਹੱਲਾ ਪੰਜਵਾਂ ਸ਼ਲੋਕ। ਉਦਮ ਕਰੋ ਵਡ ਭਾਗੀ ਹੋ, ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਵੇ, ਦੂਖ ਦਰਦ ਭਰਮ ਜਾਏ। ਗੁਰੂ ਮਹਾਰਾਜ ਕਹਿੰਦੇ, ਹੇ ਵੱਡੇ ਭਾਗਾਂ ਵਾਲਿਓ, ਉਸ ਪ੍ਰਭੂ ਪਾਤਸ਼ਾਹ ਦਾ ਸਿਮਰਨ ਕਰਦੇ ਰਹੋ, ਉਸ ਦੇ ਸਿਮਰਨ ਦਾ ਸਦਕਾ ਉਦਮ ਕਰਦੇ ਰਹੋ। ਨਾਨਕ ਜਿਸ ਸਿਮਰਤ ਸਭ ਸੁਖ ਹੋਵੇ, ਦੁੱਖ ਦਰਦ ਭਰਮ ਜਾਏ। ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਦਾ ਸਿਮਰਨ ਕੀਤਿਆਂ ਸਾਰੇ ਸੁੱਖ ਮਿਲ ਜਾਂਦੇ ਹਨ ਤੇ ਹਰੇਕ ਕਿਸਮ ਦਾ ਦੁੱਖ ਦਰਦ ਭਟਕਣਾ ਦੂਰ ਹੋ ਜਾਂਦਾ ਹੈ। ਸ਼ੰਤ। ਨਾਮ ਜਪਤ ਗੋਬਿੰਦ ਨਾ ਅਲਸਾਈਏ। ਅਲਸਾਈਏ ਦਾ ਮਤਲਬ ਵੀ ਆਲਸ ਕਰਨੀ ਆ। ਮਹਾਰਾਜ ਕਹਿੰਦੇ ਮੈਂ ਆਲਸ ਨਾ ਕਰ। ਹੇ ਵਡਭਾਗੀ ਹੋ, ਗੋਬਿੰਦ ਦਾ ਨਾਮ ਜਪਦਿਆਂ ਕਦੇ ਆਲਸ ਨਹੀਂ ਕਰਨਾ ਚਾਹੀਦਾ।
ਭੇਟਤ ਸਾਧੂ ਸੰਗ ਜਪਪੁਰ ਨਹਿ ਜਾਈ, ਜਮਪੁਰ ਨਾ ਜਾਈਏ। ਮਹਾਰਾਜ ਕਹਿੰਦੇ, ਗੁਰੂ ਦੀ ਸੰਗਤ ਵਿੱਚ ਮਿਲਿਆਂ ਤੇ ਹਰ ਨਾਮ ਜਪਿਆਂ ਜਮ ਦੀ ਪੁਰੀ ਵਿੱਚ ਨਹੀਂ ਜਾਣਾ ਪੈਂਦਾ, ਜਮਾਂ ਦੀ ਪੁਰੀ ਵਿੱਚ ਨਹੀਂ ਜਾਣਾ ਪੈਂਦਾ। ਗੁਰੂ ਦੀ ਸੰਗਤ ਵਿੱਚ ਹੀ ਰਹਿੰਦਾ ਫਿਰ ਜੀਵ। ਦੁੱਖ ਦਰਦ ਨਾ ਭਉ ਵਿਆਪੇ, ਨਾਮ ਸਿਮਰਤ ਸਦ ਸੁਖੀ। ਪਰਮਾਤਮਾ ਦਾ ਨਾਮ ਸਿਮਰਦਿਆਂ ਕੋਈ ਦੁੱਖ, ਕੋਈ ਦਰਦ, ਕੋਈ ਡਰ ਆਪਣਾ ਜ਼ੋਰ ਨਹੀਂ ਪਾ ਸਕਦਾ, ਸਦਾ ਸੁਖੀ ਰਹਿੰਦਾ ਹੈ। ਸਾਸ ਸਾਸ ਅਰਾਧ ਹਰ ਹਰ, ਧਿਆਏ ਸੋ ਪ੍ਰਭ ਮਨ ਮੁਖੀ। ਮਹਾਰਾਜ ਕਹਿੰਦੇ, ਸਾਸ ਸਾਸ ਅਰਾਧ ਹਰ ਧਿਆਏ ਸੋ ਪ੍ਰਭ ਮਨ ਮੁਖੀ। ਹੇ ਹਰੇਕ ਸਾਹ ਦੇ ਨਾਲ ਪ੍ਰਮਾਤਮਾ ਦੀ ਆਰਾਧਨਾ ਕਰਦਾ, ਹਰੇਕ ਸਾਹ ਦੇ ਨਾਲ ਪ੍ਰਮਾਤਮਾ ਦੀ ਆਰਾਧਨਾ ਕਰਦਾ ਰਹੋ, ਉਹ ਪ੍ਰਭੂ ਨੂੰ ਆਪਣੇ ਮਨ ਵਿੱਚ ਸਿਮਰ, ਆਪਣੇ ਮੂੰਹ ਨਾਲ ਉਸ ਦਾ ਨਾਮ ਉਚਾਰ। ਕਿਰਪਾਲ ਦਿਆਲ ਰਸਾਲ ਗੁਣ ਨਿਧ, ਕਰ ਦਇਆ ਸੇਵਾ ਲਾਈਏ। ਮਹਾਰਾਜ ਕਹਿੰਦੇ, ਹੇ ਕਿਰਪਾ ਦੇ ਸੋਮੇ, ਹੇ ਦਇਆ ਦੇ ਘਰ, ਗੁਣਾਂ ਦੇ ਖਜ਼ਾਨੇ ਪ੍ਰਭੂ, ਮੇਰੇ ਉੱਤੇ ਦਇਆ ਕਰ, ਮੈਨੂੰ ਨਾਨਕ ਨੂੰ ਆਪਣੀ ਸੇਵਾ ਭਗਤੀ ਵਿੱਚ ਜੋੜ। ਨਾਨਕ ਪਿਆਂਪੈ ਪਿਆਂਪੈ ਚਰਨ ਜੰਪੇ, ਨਾਨਕ ਪਿਆਂਪੈ ਚਰਨ ਜੰਪੈ, ਨਾਨਕ ਜਪਤ ਗੋਬਿੰਦ ਨਾ ਅਲਸਾਈਏ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਤੇਰੇ ਦਰ ਤੇ ਬੇਨਤੀ ਕਰਦਾ ਹੈ ਨਾਨਕ, ਤੇਰੇ ਦਰ ਤੇ ਬੇਨਤੀ ਕਰਦਾ ਹੈ, ਤੇਰੇ ਚਰਨਾਂ ਦਾ ਧਿਆਨ ਧਰਦਾ ਰਹਾਂ। ਗੋਬਿੰਦ ਦਾ ਨਾਮ ਜਪਦਿਆਂ ਕਦੇ ਆਲਸ ਨਹੀਂ ਕਰਨਾ ਚਾਹੀਦਾ। ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ। ਨਿਰਲੇਪ ਪਰਮਾਤਮਾ ਦਾ ਨਾਮ ਪਵਿੱਤਰ ਹੈ, ਵਿਕਾਰਾਂ ਵਿੱਚ ਡਿੱਗੇ ਹੋਏ ਜੀਵ ਨੂੰ ਪਵਿੱਤਰ ਕਰਨ ਵਾਲਾ ਹੈ। ਭਰਮ ਅੰਧੇਰ ਵਿਨਾਸ਼ ਗਿਆਨ ਗੁਰ ਅੰਜਨ। ਗੁਰੂ ਦੀ ਬਖਸ਼ੀ ਹੋਈ ਆਤਮਿਕ ਜੀਵਨ ਦੀ ਸੂਝ ਇੱਕ ਐਸਾ ਸੁਰਮਾ ਹੈ ਜੋ ਮਨ ਦੀ ਭਟਕਣਾ ਦੇ ਹਨੇਰੇ ਦਾ ਨਾਸ ਕਰ ਦਿੰਦਾ ਹੈ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ, ਜਲ ਥਲ ਮਹੀਅਲ ਪੂਰਿਆ। ਗੁਰੂ ਦੇ ਦਿੱਤੇ ਗਿਆਨ ਦਾ ਸੁਰਮਾ ਇਹ ਸਮਝ ਪੈਂਦਾ ਹੈ। ਗੁਰੂ ਦੇ ਦਿੱਤੇ ਗਿਆਨ ਦਾ ਸੁਰਮਾ ਇਹ ਸਮਝ ਪੈਦਾ ਕਰ ਦਿੰਦਾ ਹੈ ਕਿ ਪਰਮਾਤਮਾ ਨਿਰਲੇਪ ਹੁੰਦਿਆਂ ਵੀ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਵਿਆਪਕ ਹੈ। ਇਕ ਨਿਮਖ ਜਾ ਕੇ ਹਿਰਦੇ ਵਸਿਆ, ਮਿਟੇ ਤਿਸੇ ਵਿਸੂਰਿਆ। ਜਿਸ ਦੇ ਹਿਰਦੇ ਵਿੱਚ ਉਹ ਪ੍ਰਭੂ ਅੱਖ ਦੇ ਫਰਕਣ ਜਿੰਨੇ ਸਮੇਂ ਲਈ ਵੀ ਵਸਦਾ ਹੈ, ਉਸ ਦੇ ਸਾਰੇ ਚਿੰਤਾ ਫਿਕਰ ਮਿਟ ਜਾਂਦੇ ਹਨ। ਅਗਾਧ ਬੋਧ ਸਮਰੱਥ ਸੁਆਮੀ, ਸਰਬ ਕਾ ਭਉ ਭੰਜਨ। ਪਰਮਾਤਮਾ ਅਥਾਹ ਗਿਆਨ ਦਾ ਮਾਲਕ ਹੈ, ਸਭ ਕੁਝ ਕਰਨ ਜੋਗਾ ਹੈ, ਸਭ ਦਾ ਮਾਲਕ ਹੈ, ਸਭ ਦਾ ਡਰ ਨਾਸ ਕਰਨ ਵਾਲਾ ਹੈ। ਨਾਨਕ ਪਿਆਂਪੈ ਚਰਨ ਜੰਪੈ, ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ। ਗੁਰੂ ਨਾਨਕ ਸਾਹਿਬ ਜੀ ਕੇ ਗੁਰੂ ਨਾਨਕ ਜੀ ਬੇਨਤੀ ਕਰਦਾ ਹੈ, ਉਸ ਦੇ ਚਰਨਾਂ ਦਾ ਧਿਆਨ ਧਰਦਾ ਹੈ ਤੇ ਆਖਦਾ ਹੈ ਕਿ ਨਿਰਲੇਪ ਪਰਮਾਤਮਾ ਦਾ ਨਾਮ ਪਵਿੱਤਰ ਹੈ, ਵਿਕਾਰਾਂ ਵਿੱਚ ਡੁੱਬੇ ਜੀਵ ਨੂੰ ਪਵਿੱਤਰ ਕਰਨ ਵਾਲਾ ਹੈ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਹੇ ਸ੍ਰਿਸ਼ਟੀ ਦੇ ਪਾਲਣਹਾਰ, ਹੇ ਦਇਆ ਦੇ ਸੋਮੇ, ਹੇ ਕਿਰਪਾ ਦੇ ਖਜ਼ਾਨੇ, ਮੈਂ ਤੇਰੀ ਓਟ ਲਈ ਹੈ। ਮੋਹ ਆਸਰ ਤੁਮ ਚਰਨ ਤੁਮਾਰੀ ਸ਼ਰਨ ਸਿੱਧੇ। ਮੋਹ ਆਸਰ ਤੁਮ ਚਰਨ ਤੁਮਾਰੀ ਸ਼ਰਨ ਸਿੱਧੇ। ਮੈਨੂੰ ਤੇਰੇ ਹੀ ਚਰਨਾਂ ਦਾ ਸਹਾਰਾ ਹੈ, ਤੇਰੀ ਸ਼ਰਨ ਵਿੱਚ ਰਹਿਣਾ ਮੇਰੇ ਜੀਵਨ ਦੀ ਕਾਮਯਾਬੀ ਹੈ। ਹਰ ਚਰਨ ਕਾਰਨ ਕਰਨ ਸੁਆਮੀ, ਪਤਿਤ ਉਧਾਰਨ ਹਰ ਹਰੇ। ਹੇ ਹਰੀ, ਹੇ ਸੁਆਮੀ, ਹੇ ਜਗਤ ਦੇ ਮੂਲ, ਤੇਰੇ ਚਰਨਾਂ ਦਾ ਆਸਰਾ ਵਿਕਾਰਾਂ ਵਿੱਚ ਡਿੱਗੇ ਹੋਏ ਬੰਦਿਆਂ ਨੂੰ ਬਚਾਉਣ ਜੋਗਾ ਹੈ, ਸੰਸਾਰ ਸਮੁੰਦਰ ਦੇ ਜਨਮ ਮਰਨ ਦੇ ਘੁੰਮਣ ਘੇਰ ਵਿੱਚੋਂ ਪਾਰ ਲੰਘਾਉਣ ਜੋਗਾ ਹੈ। ਸਾਗਰ ਸੰਸਾਰ ਭਵ ਉਤਾਰ, ਨਾਮ ਸਿਮਰਤ ਬਹੁ ਤਰੇ। ਤੇਰਾ ਨਾਮ ਸਿਮਰ ਕੇ ਅਨੇਕਾਂ ਬੰਦੇ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘ ਰਹੇ ਹਨ। ਆਦਿ ਅੰਤ ਬੇਅੰਤ ਖੋਜੇ, ਸੁੰਨੀ ਉਧਰਨ ਸਤ ਸੰਗ ਬਿਧੇ। ਉਧਰਨ, ਸੁੰਨੀ ਉਧਰਨ ਸਤ ਸੰਗ ਬਿਧੇ। ਹੇ ਪ੍ਰਭੂ, ਜਗਤ ਰਚਨਾ ਦੇ ਆਰੰਭ ਵਿੱਚ ਵੀ ਤੂੰ ਹੀ ਹੈ, ਅੰਤ ਵਿੱਚ ਵੀ ਤੂੰ ਹੀ ਹੈ।
ਅਸਥਿਰ ਹੈ, ਬੇਅੰਤ ਜੀਵ ਤੇਰੀ ਭਾਲ ਕਰ ਰਹੇ ਹਨ। ਤੇਰੇ ਸੰਤ ਜਨਾਂ ਦੀ ਸੰਗਤ ਹੀ ਇੱਕ ਐਸਾ ਤਰੀਕਾ ਹੈ ਜਿਸ ਨਾਲ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਬਚ ਸਕੀਦਾ ਹੈ। ਨਾਨਕ ਪਿਅੰਪੇ ਚਰਨ ਜੰਪੇ ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤੇਰੇ ਦਰ ਤੇ ਬੇਨਤੀ ਕਰਦਾ ਹੈ, ਤੇਰੇ ਚਰਨਾਂ ਦਾ ਧਿਆਨ ਧਰਦਾ ਹੈ। ਹੇ ਗੋਪਾਲ, ਹੇ ਦਿਆਲ, ਹੇ ਕਿਰਪਾ ਦੇ ਖਜ਼ਾਨੇ, ਮੈਂ ਤੇਰਾ ਪੱਲਾ ਫੜਿਆ ਹੈ। ਭਗਤ ਬਸਲ ਹਰ ਬਿਰਦ ਆਪ ਬਣਾਇਆ। ਪਰਮਾਤਮਾ ਆਪਣੀ ਭਗਤੀ ਦੇ ਕਾਰਨ ਆਪਣੇ ਭਗਤਾਂ ਨਾਲ ਪਿਆਰ ਕਰਨ ਵਾਲਾ ਹੈ। ਆਪਣਾ ਇਹ ਮੁੱਢ ਕਦੀਮਾਂ ਦਾ ਸੁਭਾਅ ਉਸਨੇ ਆਪ ਹੀ ਬਣਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ।